ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗੁੱਟ ਦਰਦ ਬਾਰੇ। ਮੋਸਟਲੀ ਆਪਾਂ ਬਹੁਤ ਜ਼ਿਆਦਾ ਡਰਾਈਵ ਕਰਦੇ ਹਾਂ ਜਾਂ ਬਹੁਤ ਜ਼ਿਆਦਾ ਕਿਚਨ ਦੇ ਵਿੱਚ ਹੀ ਕੰਮ ਕਰਦੇ ਹਾਂ, ਆਪਣੇ ਗੁੱਟ ਦੇ ਵਿੱਚ ਅਕਸਰ ਦਰਦ ਹੋਣ ਲੱਗ ਜਾਂਦਾ ਹੈ। ਸੋ ਇਸ ਨੂੰ ਠੀਕ ਕਰਨ ਲਈ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ ਆਪਣੇ ਘਰ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਔਰ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਾਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਅਸੀਂ ਰੋਜ਼ਾਨਾ ਪੇਸ਼ੈਂਟ ਦੇਖਦੇ ਹਾਂ। ਔਰ ਸਾਡਾ ਜੇ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਨਹੀਂ ਕਰਦੇ, ਉੱਥੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰਾ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡੀ ਫੇਸਬੁੱਕ ਤੇ ਵੀ ਸਾਡਾ ਪੇਜ ਹੈ, ਉੱਥੇ ਵੀ ਸਾਨੂੰ ਫੋਲੋ ਕਰ ਲੈਣਾ, ਜਿਸ ਦੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਵੀਡੀਓ ਨੂੰ ਜ਼ਿਆਦਾ ਵੱਡੇ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਹਿਮਾਚਲ ਟੂਰਿਜ਼ਮ ਦੀ ਬਹੁਤ ਹੀ ਸੋਹਣੀ ਪ੍ਰਾਪਰਟੀ ਗੋਲਡ ਕਹਾਂ ਆਈ ਲਵ ਮਾਈ ਇੰਡੀਆ, ਗੁਰੂ ਨਾਨਕ ਧਾਮ ਰਮੇਸ਼ਵਰਮ, ਇਹ ਹੈ ਰਾਮਨ। ਬੇਸਿਕਲੀ ਜਿਹੜੀ ਗੁੱਟ ਦੀ ਐਕਸਰਸਾਈਜ਼ ਨੇ, ਇਹਦੇ ਵਿੱਚ ਆਪਾਂ ਤਿੰਨ ਗੱਲਾਂ ਵੱਲ ਧਿਆਨ ਰੱਖਾਂਗੇ। Number one, range of motion, second ਆਪਾਂ ਸਟ੍ਰੈਚਿੰਗ, ਥਰਡ ਸਟਰੈਂਥਨਿੰਗ। ਸੋ ਸਭ ਤੋਂ ਪਹਿਲੀ ਗੱਲ ਆਏਗੀ ਰੇਂਜ ਆਫ ਮੋਸ਼ਨ ਦੀ। ਆਪਾਂ ਰੇਂਜ ਆਫ ਮੋਸ਼ਨ ਐਕਸਰਸਾਈਜ਼ ਕਰਨੀ ਆ, ਜਿਸ ਦੇ ਵਿੱਚ ਆਪਾਂ ਕਰਾਂਗੇ ਫਲੈਕਸ਼ਨ ਔਰ ਐਕਸਟੈਂਸ਼ਨ। ਸੋ ਇਸ ਲਈ ਕੀ ਹੈ, ਆਪਾਂ ਇਦਾਂ ਇੱਕ ਚੇਅਰ ਦੇ ਰਾਉਂਡ ਬੈਠ ਜਾਵਾਂਗੇ, ਇਦਾਂ ਇੱਕ ਟਾਵਲ ਨੀਚੇ ਰੱਖ ਲਾਂਗੇ ਔਰ ਇਦਾਂ ਆਪਾਂ ਗੁੱਟ ਆਪਾਂ ਇਸ ਜਗ੍ਹਾ ਤੇ ਬਾਹਰਲੀ ਸਾਈਡ ਰੱਖਣਾ, ਇਸ ਤਰ੍ਹਾਂ ਕਰਕੇ ਟਾਵਲ ਨੀਚੇ ਆ ਜਾਏਗਾ, ਬਿਲਕੁਲ ਐਂਡ ਪਾਰਟ ਤੇ ਜਿੱਥੇ ਟੇਬਲ ਖਤਮ ਹੋਏਗਾ ਉੱਥੇ ਆਪਣਾ ਗੁੱਟ ਆ ਜਾਏਗਾ। ਔਰ ਇੱਥੇ ਆਪਾਂ ਆਪਣੇ ਗੁੱਟ ਨੂੰ ਨੀਚੇ ਉੱਪਰ ਨੀਚੇ ਉੱਪਰ ਨੀਚੇ ਉੱਪਰ, flexion extension flexion extension flexion extension, ਇਸ ਨੂੰ ਆਪਾਂ ਵੀਹ ਵਾਰੀ ਕਰਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਅਗਰ ਇਹਦਾ ਇਹ ਮੂਵਮੈਂਟ ਕਰਦੇ ਦੌਰਾਨ ਤੁਹਾਡੀ ਕੂਹਣੀ ਉੱਪਰ ਚੱਕੀ ਜਾਵੇ, ਦੂਸਰੇ ਹੱਥ ਦੀ ਹੈਲਪ ਨਾਲ ਤੁਸੀਂ ਇਸ ਨੂੰ ਸਟੇਬਲ ਕਰ ਸਕਦੇ ਹੋ ਔਰ ਇਦਾਂ ਕਰ ਸਕਦੇ ਹੋ। ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ। Then relax. Then ਫਿਰ ਕਰਾਂਗੇ ਆਪਾਂ ਇਸ ਨੂੰ ਸਟੇਬਲ ਕਰ ਲਿਆ, ਮੁੱਠੀ ਬੰਦ ਕਰ ਲਈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ। ਆਪਾਂ ਇਹ ਦੋ ਵਾਰ ਕੀਤਾ, ਤੁਸੀਂ ਇਸ ਦੀਆਂ ਪੰਜ ਰੈਪੀਟੀਸ਼ਨਸ ਕਰਨੀਆਂ ਨੇ, ਪੰਜ ਵਾਰੀ ਤੁਸੀਂ ਕਰਨਾ ਹੈ ਵੀਹ ਵੀਹ ਟਾਈਮਸ। ਔਰ ਇਸ ਨੂੰ ਅਗਰ ਤੁਸੀਂ ਕਰਨ ਤੋਂ ਪਹਿਲਾਂ ਇਸ ਜਗ੍ਹਾ ਤੇ ਅਗਰ ਤੁਹਾਡੇ ਗੁੱਟ ਦੁਖਦੇ ਨੂੰ ਪੰਜ ਤੋਂ ਛੇ ਦਿਨ ਹੋਏ ਆ, ਤੁਸੀਂ ਇਸ ਤੇ ਬਰਫ਼ ਦਾ ਸੇਕ ਕਰਨਾ ਹੈ। ਬਰਫ਼ ਕੁੱਟ ਕੇ ਲਿਫਾਫੇ ਦੇ ਵਿੱਚ ਪਾ ਲੈਣੀ ਹੈ ਔਰ ਕ੍ਰਸ਼ਡ ਆਈਸ ਨੂੰ ਇਸ ਨੂੰ ਰੈਪ ਕਰ ਲੈਣਾ ਹੈ, ਜਿਵੇਂ ਆਪਣੀ ਭੁਰੀ ਹੋਈ ਬਰਫ਼ ਹੁੰਦੀ ਹੈ। ਔਰ ਅਗਰ ਪੰਜ ਤੋਂ ਛੇ ਦਿਨ ਤੋਂ ਜ਼ਿਆਦਾ ਹੋ ਗਏ, ਕ੍ਰੋਨਿਕ ਬਣ ਗਿਆ ਹੈ, ਤਾਂ ਇਸ ਤੇ ਤੁਸੀਂ ਸੇਕ ਦੇਣਾ ਹੈ ਗਰਮ ਪਾਣੀ ਵਾਲੀ ਬੋਟਲ ਨਾਲ।
ਸੋ ਇਹ ਹੋ ਗਈ number one exercise, flexion extension. Next ਆਪਾਂ ਕਰਾਂਗੇ ਰੇਡੀਅਲ ਡੇਵੀਏਸ਼ਨ ਔਰ ਅਲਨਰ ਡੇਵੀਏਸ਼ਨ, ਮੀਨਸ ਗੁੱਟ ਨੂੰ ਆਪਾਂ ਐਦਾਂ, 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 ਐਦਾਂ। ਇਸ ਲਈ ਵੀ ਆਪਾਂ ਬਿਲਕੁਲ ਆਪਾਂ ਟੇਬਲ ਤੇ ਸਟੇਬਲ ਕਰ ਲੈਣਾ ਗੁੱਟ ਨੂੰ ਔਰ up, down, down, up, down, up। ਇਹ ਹੋ ਗਈ ਰੇਡੀਅਲ ਡੇਵੀਏਸ਼ਨ ਔਰ ਇਹ ਅਲਨਰ, ਰੇਡੀਅਲ, ਅਲਨਰ। ਇਸ ਦੀ ਵੀ ਆਪਾਂ ਵੀਹ ਵਾਰੀ ਕਰਾਂਗੇ। ਸੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਜਿੰਨਾ ਨੀਚੇ ਵੱਧ ਤੋਂ ਵੱਧ ਲਿਆ ਸਕਾਂਗੇ, ਜਿੰਨਾ ਉੱਪਰ, ਜਿੰਨਾ ਨੀਚੇ, ਜਿੰਨਾ ਉੱਪਰ। ਇਸ ਨੂੰ ਆਪਾਂ ਸਟੇਬਲ ਵੀ ਕਰਕੇ ਰੱਖਣਾ ਹੈ। ਸੋ ਸਟਾਰਟ ਕਰਦੇ ਹਾਂ ਫਿਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, sixteen, seventeen, eighteen, nineteen, twenty, then relax। ਅਗਰ ਤੁਹਾਡੇ ਐਕਸਰਸਾਈਜ਼ ਦੌਰਾਨ ਕੋਈ ਵੀ ਦਰਦ ਹੋਵੇ, ਉੱਥੇ ਤੁਸੀਂ ਉਹ ਐਕਸਰਸਾਈਜ਼ ਬੰਦ ਕਰ ਦੇਣੀ ਹੈ। ਦੂਸਰੀ ਰੈਪੀਟੀਸ਼ਨਸ ਕਰਾਂਗੇ। ਫਿਰ ਆਪਾਂ ਗੁੱਟ ਨੂੰ ਸਟੇਬਲ ਕਰ ਲਿਆ ਔਰ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, sixteen, seventeen, eighteen, nineteen, twenty, then relax। ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ, ਪੰਜ ਵਾਰੀ ਕਰਨਾ। ਇਹ ਹੋਗੀ ਦੂਸਰੀ। ਥਰਡ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਗੁੱਟ ਨੂੰ ਜਿਵੇਂ ਸਿੱਧੀ ਘੜੀ ਚੱਲਦੀ ਹੈ ਕਲੌਕਵਾਈਜ਼ ਔਰ ਜਿਵੇਂ ਪੁੱਠੀ ਘੜੀ ਚੱਲਦੀ ਹੈ ਐਂਟੀ ਕਲੌਕਵਾਈਜ਼ ਆਪਾਂ ਘੁਮਾਵਾਂਗੇ। ਉਸ ਨੂੰ ਵੀ ਆਪਾਂ ਗੁੱਟ ਨੂੰ ਇੱਥੇ ਸਟੇਬਲ ਕਰ ਲਾਂਗੇ ਔਰ ਜਿਵੇਂ ਸਿੱਧੀ ਘੜੀ ਚੱਲਦੀ ਹੈ, ਇਸ ਤਰ੍ਹਾਂ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax। Then ਫਿਰ ਘੁਮਾਵਾਂਗੇ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax। ਇਸ ਦੀਆਂ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ ਜਿਹੜੀ ਸਿੱਧੀ ਘੜੀ ਚੱਲਦੀ ਆ। ਹੁਣ ਜਿਵੇਂ ਗੁੱਟ ਨੂੰ ਘੁਮਾਉਣਾ ਜਿਵੇਂ ਪੁੱਠੀ ਘੜੀ ਚੱਲਦੀ ਆ, ਐਂਟੀ ਕਲੌਕਵਾਈਜ਼। ਫਿਰ ਆਪਾਂ ਗੁੱਟ ਨੂੰ ਸਟੇਬਲ ਕਰ ਲਾਂਗੇ ਔਰ ਇਦਾਂ ਘੁਮਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax। Then ਫਿਰ ਘੁਮਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax। ਸੋ ਇਹ ਹੋ ਗਈਆਂ। ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ ਨੇ। ਸਾਰੀਆਂ ਐਕਸਰਸਾਈਜ਼ਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਸੋ ਇਹ ਹੋ ਗਈ ਰੇਂਜ ਆਫ ਮੋਸ਼ਨ ਐਕਸਰਸਾਈਜ਼। ਹੁਣ ਆਪਾਂ ਗੱਲ ਕਰਾਂਗੇ ਸਟ੍ਰੈਚਿੰਗ ਦੀ। ਆਪਾਂ ਜਿਹੜੇ ਆਪਾਂ ਆਪਣੇ ਮਸਲਸ, ਆਪਣੇ ਜੋ ਫਲੈਕਸਰਸ ਔਰ ਐਕਸਟੈਂਸਰਸ ਰਿਸਟ ਦੇ ਸਟ੍ਰੈਚ ਕਰਨੇ ਆ, ਉਸ ਦੇ ਲਈ ਆਪਾਂ ਬਿਲਕੁਲ ਸਟ੍ਰੇਟ ਬੈਠ ਜਾਣਾ ਹੈ ਔਰ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਟ੍ਰੈਚ ਕਰਕੇ ਦਿਖਾਵਾਂਗੇ। ਆਪਣੇ ਜੋ ਇਹ ਮਸਲਸ ਨੇ, ਫਲੈਕਸਰਸ ਨੇ, ਰਿਸਟ ਫਲੈਕਸਰਸ ਨੂੰ ਆਪਾਂ ਇਦਾਂ ਸਟ੍ਰੈਚ ਕਰ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax। Then ਫਿਰ ਆਪਾਂ ਫਲੈਕਸਰਸ ਮਸਲ ਨੂੰ ਸਟ੍ਰੈਚ ਕਰ ਦਾਂਗੇ।
one two three four five six seven eight nine ten, then relax। ਆਪਾਂ ਇਹ ਦੋ ਵਾਰੀ ਕੀਤਾ, ਇਸ ਨੂੰ ਤੁਸੀਂ ਪੰਜ ਵਾਰੀ ਸਟ੍ਰੈਚ ਕਰਨਾ। ਹੁਣ ਆਪਾਂ ਨੇ ਜੋ ਫਰੰਟ ਵਾਲੇ ਮਸਲਸ ਨੇ, ਐਕਸਟੈਂਸਰਸ ਨੇ, ਇਹਨਾਂ ਨੂੰ ਆਪਾਂ ਤੁਹਾਨੂੰ ਹੁਣ ਸਟ੍ਰੈਚ ਕਰਕੇ ਦਿਖਾਵਾਂਗੇ। ਹੱਥ ਬਿਲਕੁਲ ਸਟ੍ਰੇਟ, ਇਦਾਂ ਆਪਾਂ ਨੀਚੇ ਨੂੰ ਖਿੱਚ ਦਾਂਗੇ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਦਸ second hold, one two three four five six seven eight nine ten, then relax। Then ਫਿਰ ਆਪਾਂ ਸਟ੍ਰੈਚ ਕਰ ਦਾਂਗੇ, one two three four five six seven eight nine ten, then relax। ਸੋ ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ। ਇਹ ਹੋ ਗਿਆ ਤੁਹਾਡਾ ਸਟ੍ਰੈਚ ਪਾਰਟ। ਬਸ ਸਿਰਫ ਦੋ ਸਟ੍ਰੈਚ ਨੇ। ਪਹਿਲਾਂ ਆਪਾਂ ਕੀਤਾ ਆਪਣੇ ਜੋ ਫਲੈਕਸਰਸ ਨੇ, ਫਿਰ ਐਕਸਟੈਂਸਰਸ ਨੇ, ਦੋਨਾਂ ਨੂੰ ਸਟ੍ਰੈਚ ਕੀਤਾ। ਹੁਣ ਗੱਲ ਆਏਗੀ ਲਾਸਟ ਦੇ ਵਿੱਚ ਸਟਰੈਂਥਨਿੰਗ ਦੀ, ਆਪਾਂ ਗੁੱਟ ਨੂੰ ਤਕੜੇ ਵੀ ਕਿਵੇਂ ਕਰਨਾ ਹੈ। ਸੋ ਉਸ ਲਈ ਕੀ ਹੈ ਆਪਾਂ ਨੂੰ ਸੋ ਉਸ ਲਈ ਕੀ ਹੈ ਆਪਾਂ ਨੂੰ ਜਾਂ ਤਾਂ ਇੱਕ ਡੰਬਲ ਦੀ ਲੋੜ ਪਏਗੀ, ਫੋਰ ਐਗਜ਼ਾਮਪਲ ਇੱਕ ਕੇਜੀ ਡੰਬਲ, ਔਰ ਜਾਂ ਪਾਣੀ ਦੀ ਬੋਟਲ ਨਾਲ ਵੀ ਇਹ ਆਪਾਂ ਕਰ ਸਕਦੇ ਹਾਂ। ਪਹਿਲਾਂ ਤੁਹਾਨੂੰ ਆਪਾਂ ਡੰਬਲ ਨਾਲ ਕਰਕੇ ਦਿਖਾਵਾਂਗੇ ਪ੍ਰੋਪਰ। ਇਸ ਡੰਬਲ ਨੂੰ ਇਦਾਂ ਰੱਖ ਲਾਂਗੇ ਔਰ ਪਹਿਲਾਂ ਜਿਹੜੇ ਆਪਣੇ ਐਕਸਟੈਂਸਰਸ ਮਸਲ ਨੇ, ਇਹਨਾਂ ਨੂੰ ਆਪਾਂ ਸਟਰੈਂਥਨ ਕਰਾਂਗੇ। ਗੁੱਟ ਨੂੰ ਇੱਥੋਂ ਸਟੇਬਲ ਕਰ ਲਾਂਗੇ ਔਰ ਉੱਪਰ ਚੱਕਾਂਗੇ। ਇੱਥੇ hold for two seconds, one two, then relax, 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 one two, then relax। ਇਦਾਂ ਤੁਸੀਂ ਦਸ ਵਾਰੀ ਕਰਨਾ ਇਹ। ਬਸ ਉਸ ਤੋਂ ਬਾਅਦ ਬਿਲਕੁਲ ਰਿਲੈਕਸ ਹੋ ਜਾਣਾ। Then ਆਪਣੀ ਗੱਲ ਆ ਜਾਏਗੀ ਜਿਹੜੇ ਆਪਣੇ ਫਲੈਕਸਰਸ ਨੇ, ਇਹਨਾਂ ਨੂੰ ਆਪਾਂ ਕਿਵੇਂ ਸਟਰੈਂਥਨ ਕਰਨਾ। ਉਸ ਲਈ ਆਪਾਂ ਬਿਲਕੁਲ ਸਟ੍ਰੇਟ ਇਦਾਂ ਬੈਠ ਜਾਂਗੇ ਔਰ ਆਪਾਂ ਇਦਾਂ ਗੁੱਟ ਨੂੰ ਨੀਚੇ ਛੱਡ ਕੇ ਇਦਾਂ ਉੱਪਰ, one two, then relax, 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 one two, then relax। ਇਸ ਦੀਆਂ ਵੀ ਤੁਸੀਂ ਦਸ ਰੈਪੀਟੀਸ਼ਨਸ ਕਰਨੀਆਂ ਨੇ। ਹੌਲੀ ਹੌਲੀ ਜੋ ਤੁਹਾਡੀ ਪੇਨ ਘਟਦੀ ਜਾਏਗੀ, ਤੁਸੀਂ ਇਸ ਦੀਆਂ ਜੋ ਰੈਪੀਟੀਸ਼ਨਸ ਨੇ ਉਹ ਸਾਰੀਆਂ ਐਕਸਰਸਾਈਜ਼ ਦੀਆਂ ਪੰਜ ਪੰਜ ਵਾਰੀ ਵਧਾ ਦੇਣੀਆਂ ਨੇ। ਸੋ ਇਹ ਹੋ ਗਈ ਅਗਰ ਤੁਹਾਡੇ ਕੋਲ ਡੰਬਲ ਹੈ। ਅਗਰ ਤੁਹਾਡੇ ਕੋਲ ਡੰਬਲ ਨਹੀਂ ਹੈ ਤਾਂ ਤੁਸੀਂ ਇਹੀ ਐਕਸਰਸਾਈਜ਼ ਪਾਣੀ ਦੀ ਬੋਟਲ ਨਾਲ ਇਦਾਂ ਇੱਕ ਦੋ ਕਰ ਸਕਦੇ ਹੋ, one two, then relax, one two, then relax, one two, then relax, one two, then relax। ਇਸ ਤਰ੍ਹਾਂ ਤੁਸੀਂ ਸਟਰੈਂਥਨਿੰਗ ਇੱਕ ਪਾਣੀ ਦੀ ਬੋਟਲ ਨਾਲ ਵੀ ਕਰ ਸਕਦੇ ਹੋ। ਤੁਸੀਂ ਇਹ ਜਿਹੇ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਹਾਡੇ ਜੋ ਗੁੱਟ ਦੇ ਵਿੱਚ ਦਰਦ ਸ਼ੁਰੂ ਹੋਇਆ ਹੈ, ਉਹ ਹੌਲੀ-ਹੌਲੀ ਘਟਣਾ ਸਟਾਰਟ ਹੋ ਜਾਏਗਾ। ਅਗਰ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗੇਗਾ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕੁਝ ਵੀ ਪੁੱਛ ਸਕਦੇ ਹੋ ਔਰ ਔਰ ਜਾਂ ਸਾਨੂੰ ਤੁਸੀਂ ਇੰਸਟਾਗ੍ਰਾਮ ਤੇ ਵੀ ਸਾਨੂੰ ਤੁਸੀਂ ਟੈਕਸਟ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks. ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਥੰਬਸ ਅਪ ਵੀ ਜ਼ਰੂਰ ਕਰਿਓ ਔਰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਔਰ ਤੁਸੀਂ ਸਾਰੇ ਜਾਣੇ ਰਲ ਮਿਲ ਕੇ ਸੈਰ ਕਰਿਆ ਕਰੋ ਔਰ ਸਾਈਕਲ ਵੀ ਜ਼ਰੂਰ ਚਲਾਇਆ ਕਰੋ। ਇਹ ਸਾਡਾ ਤੁਹਾਨੂੰ ਸੁਨੇਹਾ ਹੈ। ਉਮੀਦ ਕਰਦਾ ਸਾਰੇ ਜਾਣੇ ਤੁਸੀਂ ਤੰਦਰੁਸਤ ਰਹੋਗੇ ਔਰ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਤੁਹਾਡਾ ਸਾਰਿਆਂ ਦਾ ਅੰਤ ਦੇ ਵਿੱਚ ਇੱਕ ਵਾਰੀ ਫਿਰ ਬਹੁਤ ਜ਼ਿਆਦਾ thanks. ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।